ਮਾਨ ਸਰਕਾਰ ਦੇ ਵੱਲੋਂ 10 ਲੱਖ ਦੀ ਸਿਹਤ ਬੀਮਾ ਯੋਜਨਾ ਦੇ ਕਾਰਡ ਬਣਾਏ ਜਾ ਰਹੇ ਨੇ, ਪਰ ਧਿਆਨ ਰੱਖਿਓ, ਬਣਨਗੇ ਉਹਨਾਂ ਦੇ ਜਿਨ੍ਹਾਂ ਦੇ ਕੋਲ ਆਮ ਆਦਮੀ ਪਾਰਟੀ ਦੇ ਯੂਥ ਕੋਆਰਡੀਨੇਟਰ ਵੱਲੋਂ ਦਿੱਤੀ ਗਈ ਸਲਿੱਪ ਹੋਵੇਗੀ, ਭਾਵ ਜਿਨ੍ਹਾਂ ਦੇ ਕੋਲ ਆਮ ਆਦਮੀ ਪਾਰਟੀ ਦੀ ਸਿਫਾਰਿਸ਼ ਹੋਵੇਗੀ। ਤੇ ਮੈਂ ਇਹ ਗੱਲਾਂ ਹਵਾ ਦੇ ਵਿੱਚ ਨਹੀਂ ਕਰ ਰਿਹਾ, ਮੇਰੇ ਕੋਲ ਇਸ ਤੇ ਪੁਖਤਾ ਸਬੂਤ ਨੇ, ਕਿਉਂਕਿ ਮੇਰੇ ਕੋਲ ਕਾਲ ਰਿਕਾਰਡਿੰਗ ਹੈ। ਸੀਐਸਸੀ ਸੈਂਟਰ ਚਲਾ ਰਹੇ ਓਨਰਾਂ ਨੂੰ ਕਾਲ ਕੀਤੀ ਜਾਂਦੀ ਹੈ ਡਾਕਟਰ ਬਲਵੀਰ ਸਿੰਘ ਦੀ ਟੀਮ ਦੇ ਵੱਲੋਂ, ਆਮ ਆਦਮੀ ਪਾਰਟੀ ਦੀ ਟੀਮ ਦੇ ਵੱਲੋਂ, ਜਾਂ ਫਿਰ ਇਹ ਕਹਿ ਲਵਾਂ ਸਿਹਤ ਵਿਭਾਗ ਦੇ ਵੱਲੋਂ, ਕਿਉਂਕਿ ਜਿਨ੍ਹਾਂ ਦੇ ਵੱਲੋਂ ਕਾਲ ਕੀਤੀ ਜਾਂਦੀ ਆ ਉਹ ਹਾਲੇ ਤੱਕ ਇਹ ਸਪਸ਼ਟ ਨਹੀਂ ਕਰ ਸਕੇ ਕਿ ਉਹ ਸਿਹਤ ਵਿਭਾਗ ਦੇ ਵੱਲੋਂ ਗੱਲ ਕਰ ਰਹੇ ਨੇ, ਡਾਕਟਰ ਬਲਵੀਰ ਸਿੰਘ ਦੀ ਟੀਮ ਦੇ ਵੱਲੋਂ ਗੱਲ ਕਰ ਰਹੇ ਨੇ, ਗੱਲ ਕਿਹਨਾਂ ਦੇ ਵੱਲੋਂ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਭਾਈ ਸਿਹਤ ਵਿਭਾਗ ਦੇ ਵੱਲੋਂ ਕਰ ਰਹੇ ਹਾਂ, ਕਿਹਾ ਇਹ ਵੀ ਜਾਂਦਾ ਕਿ ਡਾਕਟਰ ਬਲਵੀਰ ਸਿੰਘ ਦੀ ਟੀਮ ਦੇ ਵੱਲੋਂ ਗੱਲ ਕਰ ਰਹੇ ਹਾਂ, ਤੇ ਕਿਹਾ ਇਹ ਵੀ ਜਾਂਦਾ ਕਿ ਆਮ ਆਦਮੀ ਪਾਰਟੀ ਦੀ ਟੀਮ ਦੇ ਵੱਲੋਂ ਗੱਲ ਕਰ ਰਹੇ ਹਾਂ। ਚਲੋ, ਡਾਕਟਰ ਬਲਵੀਰ ਸਿੰਘ ਦੀ ਟੀਮ ਤੇ ਆਮ ਆਦਮੀ ਦੀ ਟੀਮ ਤਾਂ ਇੱਕੋ ਜਿਹੀ ਹੋਗੀ, ਪਰ ਉਹਨਾਂ ਦੇ ਵੱਲੋਂ ਕਿਹਾ ਕੀ ਜਾਂਦਾ ਆ? ਕਿਹਾ ਇਹ ਜਾਂਦਾ ਆ, ਸੀਐਸਸੀ ਸੈਂਟਰ ਦੇ ਓਨਰ ਨੂੰ ਫੋਨ ਕੀਤਾ ਜਾਂਦਾ ਆ, ਫੋਨ ਕਰਕੇ ਪੂਰੀ ਡਿਟੇਲ ਉਹਨਾਂ ਤੋਂ ਜਿਹੜੀ ਹੈਗੀ ਆ ਉਹ ਲਈ ਜਾਂਦੀ ਆ। ਡਿਟੇਲ ਲੈਣ ਤੋਂ ਬਾਅਦ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਸਭ ਤੋਂ ਪਹਿਲੀ ਹਦਾਇਤ ਇਹ ਦਿੱਤੀ ਜਾਂਦੀ ਆ ਕਿ ਤੁਸੀਂ ਕਾਰਡ ਸਿਰਫ ਉਹਨਾਂ ਦੇ ਬਣਾਉਣੇ ਨੇ, ਭਾਵ ਰਜਿਸਟ੍ਰੇਸ਼ਨ ਸਿਰਫ ਉਹਨਾਂ ਦੀ ਕਰਨੀ ਆ ਜਿਨ੍ਹਾਂ ਦੇ ਕੋਲ ਇੱਕ ਸਲਿੱਪ ਹੋਵੇਗੀ, ਤੇ ਉਹ ਸਲਿੱਪ ਸਾਡੇ ਯੂਥ ਕੋਆਰਡੀਨੇਟਰ ਘਰ ਘਰ ਜਾ ਕੇ ਦੇ ਕੇ ਆਉਣ। ਮਤਲਬ ਸਰਕਾਰ ਸਿਹਤ ਬੀਮਾ ਯੋਜਨਾ ਸਰਕਾਰ ਦੇ ਰਹੀ ਆ, ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚੋਂ ਪੈਸਾ ਜਾ ਰਿਹਾ ਹੈ, ਪਰ ਇੱਥੇ ਹੀ ਪ੍ਰਚਾਰ ਜਿਹੜਾ ਉਹ ਇੱਕ ਪਾਰਟੀ ਦਾ ਹੋ ਰਿਹਾ ਆ, ਆਮ ਆਦਮੀ ਪਾਰਟੀ ਦਾ। ਆਖਰ ਮੈਂ ਪੁੱਛਣਾ ਚਾਹਣਾ ਕਿ ਯੂਥ ਕੋਆਰਡੀਨੇਟਰ ਜਿਹੜੇ ਨੇ ਉਹਨਾਂ ਦੇ ਕੋਲ ਐਸਾ ਸੰਵਿਧਾਨਿਕ ਅਹੁਦਾ ਕਿਹੜਾ ਆ ਕਿ ਉਹ ਇਹ ਡਿਸਾਈਡ ਕਰਨ ਕਿ ਇਸ ਪਿੰਡ ਦੇ ਵਿੱਚ ਕਿਸ ਦਾ ਕਾਰਡ ਬਣਨਾ ਚਾਹੀਦਾ, ਕਿਸ ਦਾ ਕਾਰਡ ਨਹੀਂ ਬਣਨਾ ਚਾਹੀਦਾ, ਕਿਸ ਨੂੰ ਸਲਿੱਪ ਸਾਡੇ ਵੱਲੋਂ ਦਿੱਤੀ ਜਾਵੇ, ਕਿ ਕਿਸ ਨੂੰ ਸਲਿੱਪ ਨਹੀਂ ਦਿੱਤੀ ਜਾਵੇਗੀ। ਅਗਲੀ ਗੱਲ ਤੇ ਫਿਰ ਆਵਾਂਗੇ, ਪਹਿਲਾਂ ਜੋ ਹਦਾਇਤਾਂ, ਜੋ ਇੰਸਟਰਕਸ਼ਨ ਸੀਐਸਸੀ ਦੇ ਓਨਰ ਨੂੰ ਦਿੱਤੀ ਗਈ ਉਹ ਤੁਸੀਂ ਸੁਣਿਓ, ਜਿਹਦੇ ਵਿੱਚ ਸਾਫ਼ ਤੇ ਸਪਸ਼ਟ ਤੌਰ ਤੇ ਇੱਕ ਸ਼ਖਸ ਜੋ ਆਪਣੇ ਆਪ ਨੂੰ ਇਹ ਕਹਿ ਰਿਹਾ ਕਿ ਮੈਂ ਡਾਕਟਰ ਬਲਵੀਰ ਸਿੰਘ ਦੇ ਦਫ਼ਤਰ ਤੋਂ ਗੱਲ ਕਰ ਰਿਹਾ ਤੇ ਹਿੰਦੀ ਦੇ ਵਿੱਚ ਗੱਲ ਕਰ ਰਿਹਾ, ਤੇ ਉਹ ਹਦਾਇਤ ਸਮਝਾਉਂਦਾ ਤਾਂ ਹਦਾਇਤ ਦੇ ਵਿੱਚ ਕੀ ਕਹਿੰਦਾ ਆ।
जी, अमित सिंह बात कर रहा हूँ सर, डॉक्टर बलवीर सिंह जी के ऑफिस से, हेल्थ मिनिस्टर पंजाब से। ये रजिस्ट्रेशन केवल उन्हीं नागरिकों का करना है आपको जिनके पास यूथ कोऑर्डिनेटर द्वारा दी गई स्लिप हो। ये हमारे यूथ क्लब के कोऑर्डिनेटर हैं, घर जाके इसके पास अपॉइंटमेंट स्लिप होगी, उसी का रजिस्ट्रेशन होगा। आप अदरवाइज कोई वैसे बिना स्लिप के आए तो उसको बोल देना है, भाई तुम पहले यूथ कोऑर्डिनेटर से मिलो, उनसे एक अपॉइंटमेंट स्लिप लो, जब आपका रजिस्ट्रेशन होगा, उसके बिना वो रजिस्ट्रेशन नहीं हो पाएगा।
ਤਾਂ ਸੁਣਿਆ ਕਿ ਇਸ ਸ਼ਖਸ ਦੇ ਵੱਲੋਂ ਸਾਫ਼ ਤੇ ਸਪਸ਼ਟ ਤੌਰ ਤੇ ਇਹ ਕਿਹਾ ਗਿਆ ਕਿ ਤੁਸੀਂ ਸਿਰਫ ਉਹਨਾਂ ਦੀ ਰਜਿਸਟ੍ਰੇਸ਼ਨ ਕਰਨੀ ਹੈ ਜਿਨ੍ਹਾਂ ਦੇ ਕੋਲ ਸਲਿੱਪ ਹੋਵੇਗੀ, ਜੋ ਸਾਡੇ ਯੂਥ ਕੋਆਰਡੀਨੇਟਰ ਵੱਲੋਂ ਦਿੱਤੀ ਗਈ ਹੋਵੇਗੀ, ਤੇ ਉਹ ਯੂਥ ਕੋਆਰਡੀਨੇਟਰ ਘਰ ਘਰ ਜਾ ਕੇ ਲੋਕਾਂ ਨੂੰ ਸਲਿੱਪ ਦੇਣਗੇ। ਤੇ ਉਹ ਕਹਿੰਦੇ ਨੇ ਕਿ ਜੇਕਰ ਕੋਈ ਉਹ ਆਉਂਦਾ ਆ ਜਿਹਦੇ ਕੋਲ ਸਲਿੱਪ ਨਹੀਂ ਹੈ ਤਾਂ ਉਸ ਦੀ ਰਜਿਸਟ੍ਰੇਸ਼ਨ ਨਹੀਂ ਕਰਨੀ, ਸਗੋਂ ਉਸ ਨੂੰ ਇਹ ਕਹਿਣਾ ਆ ਕਿ ਤੁਸੀਂ ਯੂਥ ਕੋਆਰਡੀਨੇਟਰ ਦੇ ਨਾਲ ਜਾ ਕੇ ਗੱਲ ਕਰੋ। ਤਾਂ ਮੈਂ ਸਵਾਲ ਜਿਵੇਂ ਪਹਿਲਾਂ ਚੁੱਕਿਆ, ਹੁਣ ਵੀ ਚੁੱਕ ਰਿਹਾ ਕਿ ਆਖਰ ਯੂਥ ਕੋਆਰਡੀਨੇਟਰ ਦੇ ਕੋਲ ਸਰਕਾਰ ਦਾ ਕਿਹੜਾ ਸੰਵਿਧਾਨਿਕ ਅਹੁਦਾ ਆ? ਇੱਕ ਪਾਰਟੀ ਦਾ ਅਹੁਦਾ ਹੋ ਸਕਦਾ, ਪਰ ਸੰਵਿਧਾਨਿਕ ਅਹੁਦਾ ਉਸ ਦੇ ਕੋਲ ਕਿਹੜਾ ਹੈ ਕਿ ਭਾਈ ਉਹ ਡਿਸਾਈਡ ਕਰੇ ਕਿ ਕਿਸ ਤੇ ਕਾਰਡ ਬਣਨਾ ਚਾਹੀਦਾ ਹੈ, ਕਿਸ ਦਾ ਕਾਰਡ ਨਹੀਂ ਬਣਨਾ ਚਾਹੀਦਾ। ਪਿੰਡ ਦੇ ਵਿੱਚ ਪਾਰਟੀਬਾਜ਼ੀ ਕਿਸ ਪੱਧਰ ਦੀ ਹੈ? ਹਾਲਾਂਕਿ ਇਹਨਾਂ ਨੇ ਤਾਂ ਕਿਹਾ ਸੀ ਕਿ ਪਾਰਟੀਬਾਜ਼ੀ ਖਤਮ ਕਰਾਂਗੇ, ਪਰ ਪਿੰਡਾਂ ਦੇ ਵਿੱਚ ਪਾਰਟੀਬਾਜ਼ੀਆਂ ਕਿਸ ਪੱਧਰ ਦੀਆਂ ਨੇ, ਸਰਪੰਚੀ ਚੋਣਾਂ ਦੇ ਵਿੱਚ ਵੀ ਦੇਖਣ ਨੂੰ ਮਿਲੀਆਂ ਤੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖਣ ਨੂੰ ਮਿਲੀਆਂ। ਤੇ ਹੁਣ ਫਿਰ ਇਹ ਕਿਵੇਂ ਸੋਚਿਆ ਜਾ ਸਕਦਾ ਹੈ ਕਿ ਯੂਥ ਕੋਆਰਡੀਨੇਟਰ ਜੋ ਆਮ ਆਦਮੀ ਪਾਰਟੀ ਦਾ ਹੈ, ਉਹ ਸਭਨਾ ਪਾਰਟੀਆਂ ਦੇ ਲਈ ਜਿਹੜਾ ਹੈਗਾ, ਸਭਨਾ ਪਾਰਟੀਆਂ ਦੀ ਨੂੰ ਰਜਿਸਟਰਨ ਕਰਵਾਉਣ ਦੇ ਲਈ ਸਲਿੱਪ ਜਿਹੜੀ ਹੈਗੀ ਆ ਉਹ ਦੇਵੇਗਾ? ਇੱਕ ਪਾਸੇ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਹ ਕਿਹਾ ਜਾਂਦਾ ਕਿ 10 ਲੱਖ ਦੀ ਬੀਮਾ ਯੋਜਨਾ, ਸਿਹਤ ਬੀਮਾ ਯੋਜਨਾ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਦਿੱਤੀ ਗਈ ਆ। ਉਹ ਕਹਿੰਦੇ ਨੇ ਕਿ ਮੈਂ ਪੰਜਾਬ ਦੇ ਲੋਕਾਂ ਦਾ ਜਿਹੜਾ ਹੈਗਾ ਕਸਟੋਡੀਅਨ ਆ, ਚਾਹੇ ਕੋਈ ਕਾਂਗਰਸੀ ਆ, ਚਾਹੇ ਕੋਈ ਅਕਾਲੀ ਆ, ਚਾਹੇ ਕਿਸੇ ਨੇ ਮੈਨੂੰ ਵੋਟ ਪਾਈ, ਚਾਹੇ ਕਿਸੇ ਨੇ ਨਹੀਂ ਪਾਈ। ਤਾਂ ਭਾਈ ਫਿਰ ਬੋਲ ਕੁਝ ਹੋਰ ਨੇ ਤੇ ਗਰਾਊਂਡ ਦੀ ਰਿਐਲਿਟੀ, ਗਰਾਊਂਡ ਦੀ ਸੱਚਾਈ ਜਿਹੜੀ ਆ ਉਹ ਕੁਝ ਹੋਰ ਆ। ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਵਾਂ ਕਿ ਜਿਹੜੇ ਇਹਨਾਂ ਸ਼ਖਸ ਦੇ ਵੱਲੋਂ ਕਾਲ ਕੀਤੀ ਜਾਂਦੀ ਹੈ ਨਾ, ਲੋਕਾਂ ਦੇ ਵੱਲੋਂ ਕਾਲ ਕੀਤੀ ਜਾਂਦੀ ਹੈ, ਤਾਂ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਇਹ ਨਹੀਂ ਦੱਸਿਆ ਜਾ ਰਿਹਾ ਕਿ ਭਾਈ ਉਹ ਹਨ ਕੌਣ, ਉਹ ਸਿਹਤ ਵਿਭਾਗ ਦੇ ਨੇ, ਉਹ ਆਮ ਆਦਮੀ ਪਾਰਟੀ ਦੇ ਨੇ, ਬਲਵੀਰ ਸਿੰਘ ਦੀ ਟੀਮ ਦੇ ਨੇ, ਕਿੰਨਾ ਦੇ ਨੇ। ਕਿਉਂਕਿ ਫੋਨ ਕਰਦਿਆਂ ਹੀ ਇੱਕ ਸ਼ਖਸ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਮੈਂ ਸਿਹਤ ਵਿਭਾਗ ਤੋਂ ਗੱਲ ਕਰ ਰਿਹਾ, ਤੇ ਨਾਲ ਹੀ ਇਹ ਕਹਿ ਦਿੱਤਾ ਜਾਂਦਾ ਕਿ ਡਾਕਟਰ ਬਲਵੀਰ ਸਿੰਘ ਦੇ ਦਫ਼ਤਰ ਤੋਂ ਗੱਲ ਕਰ ਰਿਹਾ। ਹੁਣ ਠੀਕ ਹੈ, ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਜ਼ਰੂਰ ਨੇ, ਪਰ ਜੇਕਰ ਸਿਹਤ ਵਿਭਾਗ ਦੇ ਕਰਮਚਾਰੀ ਇਹ ਫੋਨ ਕਰ ਰਹੇ ਨੇ ਤਾਂ ਮੈਂ ਇੱਥੇ ਵੱਡਾ ਸਵਾਲੀਆ ਚਿੰਨ੍ਹ ਫਿਰ ਇੱਕ ਹੋਰ ਖੜਾ ਕਰਨਾ ਚਾਹੂੰਗਾ ਕਿ ਕੀ ਅਧਿਕਾਰ ਹੈ ਕਿਸੇ ਵੀ ਵਿਭਾਗ ਨੂੰ ਕਿਸੇ ਇੱਕ ਪਾਰਟੀ ਦਾ ਪ੍ਰਚਾਰ ਕਰਨ ਦੇ ਲਈ, ਚਾਹੇ ਉਹ ਸਿਹਤ ਵਿਭਾਗ ਦਾ ਹੋਵੇ, ਚਾਹੇ ਉਹ ਕਿਸੇ ਵੀ ਵਿਭਾਗ ਦਾ ਹੋਵੇ, ਕਿ ਉਸ ਦੇ ਕੋਲ ਹੱਕ ਹੈ ਕਿ ਉਹ ਇੱਕ ਪਾਰਟੀ ਦਾ ਪ੍ਰਚਾਰ ਕਰ ਸਕੇ? ਪਰ ਮੈਨੂੰ ਨਹੀਂ ਲੱਗਦਾ ਕਿ ਇਹ ਸਿਹਤ ਵਿਭਾਗ ਦਾ ਕੋਈ ਕਰਮਚਾਰੀ ਸੀ, ਕਿਉਂਕਿ ਇੱਕ ਕਾਲ ਦੇ ਦੌਰਾਨ ਹੀ ਇਹ ਤਿੰਨ ਵਾਰੀ ਇਸਨੇ ਆਪਣਾ ਬਿਆਨ ਬਦਲਿਆ। ਜਿੱਥੇ ਇਸਨੇ ਨਾਲ ਹੀ ਇਹ ਕਿਹਾ ਕਿ ਮੈਂ ਸਿਹਤ ਵਿਭਾਗ ਤੋਂ ਗੱਲ ਕਰ ਰਿਹਾ, ਉੱਥੇ ਇਸਨੇ ਇਹ ਵੀ ਕਿਹਾ ਕਿ ਮੈਂ ਬਲਵੀਰ ਸਿੰਘ ਦੇ ਦਫ਼ਤਰ ਤੋਂ ਗੱਲ ਕਰ ਰਿਹਾ, ਤੇ ਜਾਂਦੇ ਜਾਂਦੇ ਇਹ ਵੀ ਕਹਿ ਦਿੱਤਾ ਕਿ ਮੈਂ ਆਮ ਆਦਮੀ ਪਾਰਟੀ ਦੀ ਟੀਮ ਤੋਂ ਗੱਲ ਕਰ ਰਿਹਾ। ਇੰਨਾ ਹੀ ਨਹੀਂ, ਇਸ ਸ਼ਖਸ ਦੇ ਵੱਲੋਂ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਭਾਈ ਜਿਹੜੇ 10 ਲੱਖ ਬੀਮਾ ਯੋਜਨਾ ਦੇ ਜਿਹੜੇ ਕਾਰਡ ਨੇ ਉਹ ਫਿਰ ਆਮ ਆਦਮੀ ਪਾਰਟੀ ਹੀ ਬਣਾ ਰਹੀ ਆ। ਤਾਂ ਮੈਂ ਇਹਨਾਂ ਜਨਾਬ ਹੋਰਾਂ ਨੂੰ ਦੱਸ ਦੇਵਾਂ ਕਿ ਇਹ ਕਾਰਡ ਆਮ ਆਦਮੀ ਪਾਰਟੀ ਨਹੀਂ ਬਣਾ ਰਹੀ, ਇਹ ਕਾਰਡ ਪੰਜਾਬ ਸਰਕਾਰ ਬਣਾ ਰਹੀ ਹੈ। ਮਾਨ ਸਰਕਾਰ ਇਹ ਕਾਰਡ ਜਿਹੜੇ ਆ ਬਣਾ ਰਹੀ ਹੈ, ਕਿਉਂਕਿ ਇਹਨਾਂ ਦੇ ਉੱਪਰ ਖਰਚਾ ਜਿਹੜਾ ਆ ਉਹ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਜਾਣਾ ਆ, ਭਾਵ ਬੋਝ ਜਿਹੜਾ ਆ ਉਹ ਪੰਜਾਬ ਦੇ ਖਜ਼ਾਨੇ ਤੇ ਪੈਣਾ ਆ। ਤੇ ਜੇਕਰ ਆਮ ਆਦਮੀ ਪਾਰਟੀ ਨੇ ਐਸੇ ਕਾਰਡ ਬਣਾਉਣੇ ਸਨ ਤਾਂ ਫਿਰ ਭਾਈ 2022 ਤੋਂ ਪਹਿਲਾਂ ਆਮ ਆਦਮੀ ਪਾਰਟੀ ਸੁੱਤੀ ਕਿਉਂ ਪਈ ਸੀ? 2022 ਤੋਂ ਪਹਿਲਾਂ ਫਿਰ ਆਮ ਆਦਮੀ ਪਾਰਟੀ ਇਹ ਕਾਰਡ ਜਿਹੜੇ ਆ ਬਣਾ ਸਕਦੀ ਸੀ। ਤੇ ਜੇਕਰ ਆਮ ਆਦਮੀ ਪਾਰਟੀ ਕਾਰਡ ਬਣਾਉਂਦੀ ਹੈ ਤਾਂ ਫਿਰ ਭਾਈ ਦਿੱਲੀ ਦੇ ਵਿੱਚ ਜਾ ਕੇ ਤੁਹਾਡੀ ਸਰਕਾਰ ਨਹੀਂ ਹੈ, ਫਿਰ ਦਿੱਲੀ ਦੇ ਵਿੱਚ ਜਾ ਕੇ ਵੰਡ ਦਿਓ। ਜੇਕਰ ਤੁਹਾਡੇ ਕੋਲੇ ਬਹੁਤ ਜ਼ਿਆਦਾ ਪੈਸਾ ਹੈ, ਜੇਕਰ ਤੁਸੀਂ ਵਾਕਿਆ 'ਚ ਲੋਕਾਂ ਦੀ ਭਲਾਈ ਕਰਨਾ ਚਾਹੁੰਦੇ ਹੋ ਤਾਂ ਉੱਥੇ ਜਾ ਕੇ ਵੰਡੋ। ਪਹਿਲਾਂ ਇਸ ਸ਼ਖਸ ਦੇ ਵੱਲੋਂ ਕਿਹਾ ਕੀ ਜਾਂਦਾ ਆ ਉਹ ਵੀ ਮੈਂ ਤੁਹਾਨੂੰ ਸੁਣਾਉਣਾ ਇੱਕ ਰਿਕਾਰਡਿੰਗ।
ਮੈਂ ਨਾ ਸਿਹਤ ਵਿਭਾਗ ਵੱਲੋਂ ਗੱਲ ਕਰ ਰਿਹਾ ਸੀ, ਡਾਕਟਰ ਬਲਵੀਰ ਸਿੰਘ ਜੀ ਆਫਿਸ ਤੋਂ ਗੱਲ ਕਰ ਰਿਹਾ ਚੰਡੀਗੜ੍ਹ ਤੋਂ।
ਸਰ, ਮੇਰੀ ਗੱਲ ਸੁਣੋ ਤੁਸੀਂ, ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਮੰਨੀਓ, ਜਿਹੜੇ ਕਾਰਡ ਚਲਾਏ ਜਾ ਰਹੇ ਨੇਗੇ, ਜਿਹੜਾ ਕਾਰਡ ਬਣਾ ਰਹੀ ਹੈ ਆਮ ਆਦਮੀ ਪਾਰਟੀ ਬਣਾ ਰਹੀ ਹੈ ਸਰ।
ਤਾਂ ਸੁਣਿਆ ਤੁਸੀਂ ਕਿਸ ਤਰ੍ਹਾਂ ਦੇ ਨਾਲ ਇਹ ਸ਼ਖਸ ਜੋ ਆਪਣੇ ਆਪ ਨੂੰ ਪਹਿਲਾਂ ਸਿਹਤ ਵਿਭਾਗ ਦਾ ਕਰਮਚਾਰੀ ਦੱਸਦਾ ਆ, ਫਿਰ ਡਾਕਟਰ ਬਲਵੀਰ ਸਿੰਘ ਦੀ ਟੀਮ ਤੋਂ ਦੱਸਦਾ ਆ, ਆਮ ਆਦਮੀ ਪਾਰਟੀ ਟੀਮ ਤੋਂ ਦੱਸਦਾ ਆ, ਸਾਫ਼ ਤੌਰ ਤੇ ਹਿੱਕ ਥਾਪੜ ਕੇ ਕਹਿੰਦਾ ਕਿ ਆਮ ਆਦਮੀ ਪਾਰਟੀ ਹੀ ਕਾਰਡ ਜਿਹੜੇ ਹੈਗੇ ਆ ਉਹ ਬਣਾ ਰਹੀ ਆ 10 ਲੱਖ ਦੀ ਸਿਹਤ ਬੀਮਾ ਯੋਜਨਾ ਦੇ। ਤਾਂ ਹੁਣ ਇੱਥੇ ਵੱਡੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ। ਹਾਲਾਂਕਿ ਸਭ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਕਿ ਡਾਕਟਰ ਬਲਵੀਰ ਸਿੰਘ ਹੋਰਾਂ ਦੀ ਟੀਮ ਦੇ ਨਾਲ ਰਾਬਤਾ ਕੀਤਾ ਜਾਵੇ, ਗੱਲਬਾਤ ਕੀਤੀ ਜਾਵੇ, ਤਾਂ ਜੋ ਕੰਟੈਕਟ ਨੰਬਰ ਉਹਨਾਂ ਨੇ ਆਪਣੇ ਪੇਜ ਦੇ ਉੱਪਰ ਦਿੱਤਾ ਹੋਇਆ, ਉਸ ਕੰਟੈਕਟ ਨੰਬਰ ਦੇ ਰਾਹੀਂ ਜਦ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਰਾਬਤਾ ਨਹੀਂ ਹੋ ਪਾਇਆ। ਤਾਂ ਅਸੀਂ ਪੰਜਾਬ ਸਰਕਾਰ ਨੂੰ, ਡਾਕਟਰ ਬਲਵੀਰ ਸਿੰਘ ਹੋਰਾਂ ਨੂੰ ਅਪੀਲ ਕਰਦੇ ਹਾਂ ਕਿ ਗੱਲਾਂ ਸਪਸ਼ਟ ਕੀਤੀਆਂ ਜਾਣ, ਇਹ ਜਾਂਚ ਇਸ ਚੀਜ਼ ਦੀ ਹੋਣੀ ਚਾਹੀਦੀ ਆ ਕਿ ਵਾਕਿਆ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਸੀਐਸਸੀ ਸੈਂਟਰਾਂ ਦੇ ਓਨਰਸ ਨੂੰ ਕਾਲ ਕੀਤੀ ਜਾਂਦੀ ਆ, ਉਹ ਵਾਕਿਆ ਦੇ ਵਿੱਚ ਤੁਹਾਡੇ ਦਫ਼ਤਰ ਤੋਂ ਹੀ ਕਾਲ ਹੁੰਦੀ ਆ, ਉਹ ਕਿਸੇ ਸਿਹਤ ਕਰਮਚਾਰੀ ਦੇ ਵੱਲੋਂ ਕਾਲ ਕੀਤੀ ਜਾਂਦੀ ਆ, ਤੇ ਜਾਂ ਫਿਰ ਐਵੇਂ ਹੀ ਕੋਈ ਬੇਵਕੂਫ ਬਣਾ ਰਿਹਾ ਹੈ ਸੀਐਸਸੀ ਸੈਂਟਰ ਦੇ ਓਨਰਸ ਨੂੰ। ਪਰ ਵੱਡੇ ਸਵਾਲੀਆ ਚਿੰਨ੍ਹ ਇਹ ਵੀ ਨੇ ਕਿ ਜੇਕਰ ਇਹ ਕਾਲ ਡਾਕਟਰ ਬਲਵੀਰ ਸਿੰਘ ਦੀ ਟੀਮ ਦੇ ਵੱਲੋਂ ਹੀ ਕੀਤੀ ਜਾ ਰਹੀ ਹੈ, ਜੇਕਰ ਇਹ ਕਾਲ ਆਮ ਆਦਮੀ ਪਾਰਟੀ ਦੀ ਟੀਮ ਦੇ ਵੱਲੋਂ ਹੀ ਕੀਤੀ ਜਾ ਰਹੀ ਹੈ, ਤਾਂ ਫਿਰ ਭਾਈ ਸਰਕਾਰ ਦੇ ਪੈਸੇ ਤੇ ਪ੍ਰਚਾਰ ਇੱਕ ਪਾਰਟੀ ਕਿਵੇਂ ਕਰ ਸਕਦੀ ਹੈ? ਪੈਸਾ ਸਰਕਾਰੀ ਖਜ਼ਾਨੇ ਦੇ ਵਿੱਚੋਂ, ਪੈਸਾ ਆਮ ਲੋਕਾਂ ਦੇ ਟੈਕਸਾਂ ਦਾ, ਤੇ ਪ੍ਰਚਾਰ ਕਿਸੇ ਇੱਕ ਪਾਰਟੀ ਦਾ, ਇਹ ਕਿਸ ਤਰ੍ਹਾਂ ਦੇ ਨਾਲ ਹੋ ਸਕਦਾ ਆ? ਤੇ ਜੇਕਰ ਇਹ ਡਾਕਟਰ ਬਲਵੀਰ ਸਿੰਘ ਦੀ ਟੀਮ ਨਹੀਂ, ਜੇਕਰ ਇਹ ਆਮ ਆਦਮੀ ਪਾਰਟੀ ਦੀ ਟੀਮ ਨਹੀਂ, ਤਾਂ ਫਿਰ ਕੌਣ ਐਸੇ ਨੇ ਜਿਹੜੇ ਬੇਖੌਫ ਨੇ, ਬੇਡਰ ਨੇ, ਬਿਨਾਂ ਡਰ ਤੋਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨ ਤੇ ਲੱਗੇ ਹੋਏ ਨੇ? ਕਿਉਂਕਿ ਭਾਈ ਆਖਰ ਨੂੰ ਉਹ ਫੋਨ ਕਾਲ ਦੇ ਜ਼ਰੀਏ ਪ੍ਰਚਾਰ ਤਾਂ ਆਮ ਆਦਮੀ ਪਾਰਟੀ ਦਾ ਕਰ ਹੀ ਰਹੇ ਨੇ, ਤਾਂ ਫਿਰ ਭਾਈ ਉਹ ਕੌਣ ਨੇ ਜੋ ਨਾ ਤਾਂ ਡਾਕਟਰ ਬਲਵੀਰ ਸਿੰਘ ਦੀ ਟੀਮ ਤੋਂ ਨੇ, ਨਾ ਆਮ ਆਦਮੀ ਪਾਰਟੀ ਦੀ ਟੀਮ ਤੋਂ ਨੇ, ਨਾ ਸਿਹਤ ਵਿਭਾਗ ਤੋਂ ਨੇ, ਪਰ ਉਹ ਪ੍ਰਚਾਰ ਆਮ ਆਦਮੀ ਪਾਰਟੀ ਦਾ ਫੋਨ ਕਾਲ ਦੇ ਜ਼ਰੀਏ ਕਰ ਰਹੇ ਨੇ ਕਿ ਸਾਡੇ ਯੂਥ ਕੋਆਰਡੀਨੇਟਰ ਆਉਣਗੇ, ਉਹ ਸਲਿੱਪ ਦੇਣਗੇ ਘਰੋਂ ਘਰੀ, ਉਹ ਸਲਿੱਪ ਲੈ ਕੇ ਜੋ ਜੋ ਸ਼ਖਸ ਤੁਹਾਡੇ ਕੋਲ ਆਵੇਗਾ ਉਹਨਾਂ ਦੀ ਹੀ 10 ਲੱਖ ਦੀ ਸਿਹਤ ਬੀਮਾ ਯੋਜਨਾ ਦੇ ਤਹਿਤ ਉਹਨਾਂ ਦੀ ਹੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਉਹਨਾਂ ਦੇ ਹੀ ਕਾਰਡ ਜਿਹੜੇ ਆ ਉਹ ਬਣਨੇ ਚਾਹੀਦੇ ਨੇ। ਇਹ ਵੱਡੇ ਸਵਾਲੀਆ ਚਿੰਨ੍ਹ ਨੇ। ਤਾਂ ਅਸੀਂ ਜਾਂਚ ਦੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਦੇ ਕੋਲੋਂ ਕਿ ਇਸ ਚੀਜ਼ ਦੀ ਜਾਂਚ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ। ਤੇ ਵਾਕਿਆ ਦੇ ਵਿੱਚ ਜੇਕਰ ਐਸਾ ਹੀ ਹੈ, ਤੁਹਾਡੇ ਵੱਲੋਂ ਫੋਨ ਕਾਲ ਕੀਤੇ ਜਾ ਰਹੇ ਨੇ, ਤਾਂ ਇਸ ਨੂੰ ਕਿਰਪਾ ਕਰਕੇ ਇਸ ਗੱਲ ਨੂੰ ਨਸ਼ਰ ਜ਼ਰੂਰ ਕਰੋ ਕਿ ਸਾਡੇ ਵੱਲੋਂ ਇਸ ਤਰ੍ਹਾਂ ਦੇ ਫੋਨ ਸਾਡੀ ਟੀਮ ਦੇ ਵੱਲੋਂ ਕੀਤੇ ਜਾ ਰਹੇ ਨੇ ਤੇ ਇਹ ਕਿਹਾ ਜਾ ਰਿਹਾ ਕਿ ਭਾਈ ਜਿਨ੍ਹਾਂ ਕੋਲ ਸਲਿੱਪ ਹੈ ਉਹਨਾਂ ਦਾ ਹੀ ਕਾਰਡ ਜਿਹੜਾ ਆ ਉਹ ਬਣੇਗਾ। ਇਹ ਕਹੋ ਕਿ ਅਸੀਂ ਵੋਟਾਂ ਦੀ ਰਾਜਨੀਤੀ ਇਸ ਜਿਹੜੀ ਹੈਗੀ ਰਜਿਸਟ੍ਰੇਸ਼ਨ ਸਕੀਮ ਦੇ ਉੱਪਰ, ਇਸ 10 ਲੱਖ ਦੀ ਬੀਮਾ ਸਕੀਮ ਦੇ ਉੱਪਰ ਜਿਹੜੀ ਆ ਉਹ ਖੇਡ ਰਹੇ ਹਾਂ, ਤੇ ਇਹ ਗੱਲ ਨੂੰ ਸਾਫ਼ ਤੇ ਸਪਸ਼ਟ ਜ਼ਰੂਰ ਕਰੋ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।